ਸਮਾਂ ਹੋ ਗਿਆ ਪਿਆਰਿਓ, ਲਾਹਾ ਲਿਆ ਕਰੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਸੱਚ ਕਮਾਈਏ। ਮੈਂ ਬੇਨਤੀ ਕਰਾਂ, ਕਿਸੇ ਵੀ ਸਕੂਲ 'ਚ ਦਾਖਲਾ ਲਿਆ ਜਾ ਸਕਦਾ, ਹਰ ਸਕੂਲ ਦੀ ਵਰਦੀ ਵੱਖਰੀ ਹੋ ਸਕਦੀ ਹੈ, ਟੀਚਰ ਵੱਖਰੇ ਹੋ ਸਕਦੇ ਨੇ, ਪਰ ਜਿਸ ਵੇਲੇ ਪੇਪਰ ਆਉਂਦਾ ਨਾ, ਉਹ ਯੂਨੀਵਰਸਿਟੀ ਤੋਂ ਆਉਂਦਾ। ਆਖੋ ਸਤਨਾਮ। ਉੱਥੇ ਇਹ ਨਹੀਂ ਪੁੱਛਦਾ ਵੀ ਤੁਸੀਂ ਕਿਹੜੇ ਸਕੂਲ 'ਚ ਪੜ੍ਹੇ ਹੋ, ਕਿਹੋ ਜਿਹੀ ਵਰਦੀ ਪਾਉਂਦੇ ਹੋ, ਕਿਹੋ ਜਿਹਾ ਟੀਚਰ ਤੁਹਾਨੂੰ ਪੜ੍ਹਾਉਂਦਾ। ਉੱਥੇ ਤਾਂ ਯੂਨੀਵਰਸਿਟੀ ਇਹ ਦੇਖਦੀ ਆ ਕਿ ਤੁਹਾਡੀ ਮਿਹਨਤ ਕਿੰਨੀ ਆ, ਪੇਪਰ 'ਚ ਤੁਸੀਂ ਕੀ ਲਿਖਿਆ। ਆਖੋ ਸਤਨਾਮ। ਐਵੇਂ ਨਾ ਹੰਕਾਰਿਆ ਫਿਰ ਵੀ ਤੇਰਾ ਸਕੂਲ ਚੰਗਾ, ਜੇ ਤੂੰ ਪੜ੍ਹਨਾ ਨਹੀਂ, ਮਿਹਨਤ ਨਹੀਂ ਕਰਨੀ, ਤੈਨੂੰ ਕਿਸੇ ਨੇ ਨਹੀਂ ਪਾਸ ਕਰਨਾ। ਆਖੋ ਸਤਨਾਮ। ਯਹਾਂ ਕਿਸੀ ਕੀ ਲਗਨ ਹੈ ਵਹੀਂ ਉਸੀ ਕਾ ਰਾਮ। ਤੂੰ ਸ਼ਰਧਾ ਨਾਲ ਧਿਆ, ਜਿਸ ਨੇ ਵੀ ਉਹਨੂੰ ਯਾਦ ਕੀਤਾ ਪਿਆਰ ਤੇ ਪ੍ਰੇਮ ਦੇ ਨਾਲ, ਪੂਰਨ ਸ਼ਰਧਾ ਦੇ ਨਾਲ, ਉਸ ਨੂੰ ਆਉਣਾ ਪਿਆ। ਆਖੋ ਸਤਨਾਮ। ਕੀ ਬਾਬਾ ਨਾਮਦੇਵ ਜੀ ਨੇ ਸੱਦਿਆ ਤੇ ਆਇਆ ਨਹੀਂ? ਕਿਉਂ ਕਹਿ ਰਹੇ ਹੋ? ਕੀ ਭਗਤ ਤਰਲੋਚਨ ਦੇ ਘਰ ਉਹ ਆਇਆ ਨਹੀਂ? ਸਾਡੇ ਕਿਉਂ ਨਹੀਂ ਆਉਂਦਾ? ਆਖੋ ਸਤਨਾਮ। ਇੱਕ ਵਾਰੀ ਸਾਨੂੰ ਪੁੱਛਣ ਲੱਗੇ ਜੀ, ਆ ਪ੍ਰਭਾਤ ਫੇਰੀਆਂ ਤਾਂ ਬਹੁਤ ਨਿਕਲਦੀਆਂ, ਅਸੀਂ ਵੀ ਕੱਢਦੇ ਹਾਂ ਮਹੀਨਾ ਮਹੀਨਾ, ਪਰ ਕਦੇ ਗੁਰੂ ਨਾਨਕ ਦੇ ਦਰਸ਼ਨ ਨਹੀਂ ਹੁੰਦੇ, ਉਹ ਕਿਉਂ ਨਹੀਂ ਆਉਂਦਾ? ਅਸੀਂ ਕਿਹਾ ਵੀ ਉਹ ਵੀ ਲਾਲੋ ਨੂੰ ਲੱਭਦਾ। ਆਖੋ ਸਤਨਾਮ। ਉਹ ਤੁਹਾਡੇ ਸਾਡੇ ਘਰ ਤਾਂ ਨਹੀਂ ਆਉਂਦਾ ਵੀ ਅਸੀਂ ਤਾਂ ਮਾਲਕ ਭਾਗੋ ਆ, ਭਾਵੇਂ ਸਾਡੇ ਕੋਲ ਧੇਲਾ ਨਾ ਹੋਵੇ, ਅਸੀਂ ਭੁੱਖੇ ਏਡੇ ਆ ਵੀ ਇੱਕ ਦਿਨ 'ਚ ਮਾਲਕ ਭਾਗੋ ਬਣ ਜਾਈਏ, ਲੱਖਾਂਪਤੀ ਬਣ ਜਾਈਏ, ਪਰ ਉਹਦਾ ਸੁਭਾਅ ਤਾਂ ਭਾਈ ਲਾਲੋ ਕੋਲ ਬਹਿਣ ਦਾ, ਤੇ ਅਸੀਂ ਸਾਰੇ ਮਾਲਕ ਭਾਗੋ ਆ ਤੇ ਗੁਰੂ ਨਾਨਕ ਕਿੱਦਾਂ ਆ ਜਾਏ? ਆਖੋ ਸਤਨਾਮ। ਕਿਵੇਂ ਆ ਜਾਏਗਾ ਉਹ ਤਾਂ? ਨੀਚੇ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਇਹ ਆਪਣੇ ਆਪ ਹੀ ਵੱਡਾ ਬਣਿਆ ਆ। ਆਖੋ ਸਤਨਾਮ। ਆਹਾ, ਬਾਣੀ ਪਤਾ ਕੀ ਕਹਿੰਦੀ ਹੈ? ਕੌਣ ਵੱਡਾ? ਮਾਇਆ ਵਡਿਆਈ, ਸੋਈ ਵੱਡਾ ਜਿਨ ਆਇਆ ਵੱਡਾ। ਉਹ ਵੱਡਾ ਆ ਜਿਸ ਦੀ ਲਿਵ ਲੱਗ ਗਈ ਪ੍ਰਭੂ ਦੇ ਨਾਲ, ਪਰਮੇਸ਼ਰ ਨਾਲ, ਅਕਾਲ ਪੁਰਖ ਨਾਲ। ਉਹ ਵੱਡੇ ਨੇ। ਬਾਕੀ ਸਤਿਗੁਰ ਨੇ ਤਾਂ ਇੱਕ ਹੋਰ ਫੈਸਲਾ ਕਰ ਦਿੱਤਾ, ਕਿਤੇ ਗਲਤ ਪੰਕਤੀ ਨਾ ਉਚਾਰਨ ਕਰ ਜਾਂ। ਪਾਤਸ਼ਾਹ ਕਹਿੰਦੇ ਨਾਨਕ ਸੱਚੇ ਨਾਮ ਬਿਨ ਚਾਰੋਂ ਵਰਨ ਚਮਾਰ। ਆਖੋ ਸਤਨਾਮ। ਓਹੋ ਹੋ, ਕੀ ਕਹਿ ਰਹੀ ਬਾਣੀ? ਤੂੰ ਕਹਿੰਦਾ ਮੇਰੀ ਉੱਚੀ ਜਾਤ ਆ, ਬਾਣੀ ਕਹਿ ਰਹੀ ਨਾਮ ਤੋਂ ਬਿਨਾਂ ਤੁਸੀਂ ਇੱਕੋ ਹੀ ਹੋ। ਚਮਾਰ ਦਾ ਮਤਲਬ ਜਿਸ ਨੂੰ ਚਮੜੇ ਦੀ ਪਰਖ ਆ, ਜਿਸ ਨੂੰ ਚਮ ਦ੍ਰਿਸ਼ਟੀ ਆ। ਦੋ ਦ੍ਰਿਸ਼ਟੀਆਂ ਨੇ ਸੰਸਾਰ ਵਿੱਚ, ਇੱਕ ਚੰਮ ਦ੍ਰਿਸ਼ਟੀ ਹੈ, ਇੱਕ ਬ੍ਰਹਮ ਦ੍ਰਿਸ਼ਟੀ ਹੈ। ਹੁਣ ਚੰਮ ਦੇਖਦਾ ਦੇਖਦਾ ਅੱਗੇ ਆ ਪਿਛਲੇ ਜ਼ਮਾਨੇ 'ਚ ਨਾ ਜਦ ਰਿਸ਼ਤੇ ਹੁੰਦੇ ਸੀ, ਕਹਿੰਦੇ ਜੀ ਘਰਾਣੇ ਦਾ ਰਿਸ਼ਤਾ ਲੈਣਾ। ਹੁਣ ਪਤਾ ਕੀ ਕਹਿੰਦੇ ਨੇ? ਕਹਿੰਦੇ ਘਰਾਣੇ ਘਰੂਣੇ ਨੂੰ ਕੀ ਕਰਨਾ, ਨੱਕ ਨੁੱਕ ਤਿੱਖਾ ਹੋਣਾ ਚਾਹੀਦਾ, ਅੱਖਾਂ ਸੋਹਣੀਆਂ ਹੋਣੀਆਂ ਚਾਹੀਦੀਆਂ, ਚਮੜੀ ਚਿੱਟੀ ਹੋਣੀ ਚਾਹੀਦੀ ਆ। ਅਸਲ ਅਸੀਂ ਬਹੁਤੇ ਚਮਾਰ ਹਾਂ, ਆਖੋ ਸਤਨਾਮ, ਕਿਉਂਕਿ ਸਾਡੀ ਸੁਰਤ ਚਮੜੇ ਨੂੰ ਪਰਖਦੀ ਆ, ਇਸ ਤੋਂ ਵੱਧ ਸਾਡੇ ਅੰਦਰ ਕੁਝ ਵੀ ਨਹੀਂ। ਅਸਲ 'ਚ ਗੁਣਾਂ ਦਾ ਧਾਰਨੀ ਹੈ ਨਹੀਂ ਸਾਡਾ ਇਹ ਮਨ ਜਿਹੜਾ। ਸਾਡੇ ਇੱਕ ਮਿੱਤਰ ਨੂੰ, ਉਹਨਾਂ ਦਾ ਲੜਕਾ ਵਿਆਹੁਣ ਵਾਲਾ ਸੀ, ਲੜਕੀ ਵਾਲੇ ਆ ਗਏ, ਕਹਿੰਦੇ ਦਾਜ ਵਿੱਚ ਕੀ ਦਿਓਗੇ? ਆਖੋ ਸਤਨਾਮ। ਉਹ ਦੇਖਣ ਲੱਗੇ, ਕਹਿੰਦੇ ਕੀ ਕਹਿੰਦੇ ਆ ਇਹ? ਕਹਿੰਦੇ ਦਾਜ ਵਿੱਚ ਇੱਕ ਜ਼ਰੂਰੀ ਚੀਜ਼ ਚਾਹੀਦੀ ਆ ਸਾਨੂੰ, ਸੰਸਾਰ ਦੀ ਵਸਤੂ ਨਹੀਂ ਚਾਹੀਦੀ। ਜਿਹੜੀ ਤੁਹਾਡੀ ਬੇਟੀ ਆ ਨਾ, ਉਹ ਮੇਰੀ ਵੀ ਇੱਥੇ ਆ ਕੇ ਬੇਟੀ ਰਹਿਣੀ ਆ। ਦੁਨਿਆਵੀ ਤੌਰ ਤੇ ਤੁਸੀਂ ਭਾਵੇਂ ਨੂੰਹ ਕਹਿ ਲਓ, ਪਰ ਉਹਦੇ ਦਾਜ ਵਿੱਚ ਉਹਨੂੰ ਕੀਰਤਨ ਜ਼ਰੂਰ ਦੇ ਦੇਣਾ। ਆਖੋ ਸਤਨਾਮ। ਕੀਰਤਨ ਜੇ ਨਹੀਂ ਆਉਂਦਾ ਨਾ, ਅਸੀਂ ਸਾਲ ਬਾਅਦ ਵਿਆਹ ਕਰ ਲਾਂਗੇ, ਪਰ ਉਸ ਨੂੰ ਕੀਰਤਨ ਸਿਖਾ ਦਿਓ, ਬਸ ਇਹੀ ਸਾਡੀ ਮੰਗ ਆ, ਹੋਰ ਕੁਝ ਵੀ ਨਹੀਂ। ਆਖੋ ਸਤਨਾਮ। ਕਿਉਂ ਪਿਆਰੇ ਹੋ, ਕਦੇ ਹੋਈ ਇੱਛਾ ਸੱਚਖੰਡ ਬਣ ਜਾਏਗਾ ਤੁਹਾਡੇ ਘਰ, ਕਿਤੇ ਕੋਈ ਬਖਸ਼ੀ ਹੋਈ ਰੂਹ ਆ ਜਾਏ, ਕੋਈ ਅੰਮ੍ਰਿਤ ਵੇਲੇ ਕੀਰਤਨ ਕਰਨ ਵਾਲਾ ਆ ਜਾਏ, ਕੋਈ ਨਿਤ ਨੇਮੀ ਆ ਜਾਏ, ਕਦੇ ਹੋ ਸਕਦਾ ਜੀਵਨ ਨਾ ਬਦਲੇ। ਆਖੋ ਸਤਨਾਮ। ਆ ਮਾਈਆਂ ਨਾ ਕਈ ਵਾਰੀ ਸਾਡੇ ਕੋਲ ਆਉਂਦੀਆਂ, ਕਈ ਵਾਰੀ ਕਹਿੰਦੀਆਂ ਜੀ ਆਦਮੀ ਨਹੀਂ ਕਾਬੂ ਆਉਂਦਾ। ਆਖੋ ਸਤਨਾਮ। ਬਾਹਰ ਵੀ ਇਹੀ ਹਾਲ ਆ, ਕੈਨੇਡਾ 'ਚ ਵੀ, ਪਰ ਉੱਥੇ ਡਰਦੇ ਆ, ਉੱਥੇ ਅੰਦਰ ਦਵਾ ਦਿੰਦੀਆਂ ਵਿਚਾਰੀਆਂ, ਇੱਕ ਟੈਲੀਫੋਨ ਦੇ ਨਾਲ ਹੀ ਨਾ ਉਹ ਹੋਸ਼ ਉੱਡ ਜਾਂਦੇ ਆ। ਆਖੋ ਸਤਨਾਮ। ਨਾਲ ਹੀ ਕਹਿ ਦਿੰਦੇ ਨੇ ਵੀ ਤੂੰ 3 ਕਿਲੋਮੀਟਰ ਦੇ ਏਰੀਏ ਦੇ ਇੱਕ ਵਾਰੀ ਵੀ ਮਹੀਨੇ 'ਚ ਫੜਿਆ ਗਿਆ ਨਾ, ਮਹੀਨੇ ਫਿਰ ਤੈਨੂੰ ਅੰਦਰ ਦੇ ਦਿਆਂਗੇ। ਆਖੋ ਸਤਨਾਮ। ਇਸ ਕਰਕੇ ਬਹੁਤ ਸ਼ਰਧਾ ਰੱਖਦੇ ਆ ਬੀਬੀਆਂ ਪ੍ਰਤੀ ਲੋਕ ਉੱਥੇ, ਕਿਉਂਕਿ ਡਰਦੀ ਹਰ ਹਰ ਕਰਦੀ, ਡਰਦੇ ਕਿਉਂਕਿ ਸਜ਼ਾ ਤੋਂ ਹਰ ਕੋਈ ਡਰਦਾ। ਆਖੋ ਸਤਨਾਮ। ਕਹਿਣ ਲੱਗੇ ਕੀ ਕੀਤਾ ਜਾਏ ਵੀ ਕਾਬੂ ਨਹੀਂ ਆਉਂਦਾ ਮੇਰਾ ਆਦਮੀ। ਕਹਿੰਦੇ ਸਾਨੂੰ ਤਾਂ ਕੋਈ ਕਾਲਾ ਇਲਮ ਵੀ ਨਹੀਂ ਆਉਂਦਾ, ਚਿੱਟਾ ਵੀ ਨਹੀਂ ਆਉਂਦਾ, ਨੀਲਾ ਵੀ ਨਹੀਂ ਆਉਂਦਾ, ਸਾਨੂੰ ਤਾਂ ਆਹੀ ਆ ਵੀ ਥੋੜਾ ਬਹੁਤਾ ਕੀਰਤਨ ਮਾਲਕ ਨੇ ਕਿਰਪਾ ਕੀਤੀ ਆ, ਇਹ ਸੁਣਾ ਸਕਦੇ ਆ। ਪਰ ਬੀਬੀ ਇੱਕ ਗੱਲ ਦੱਸ ਵੀ ਇੱਕ ਬੀਬੀ ਤਾਂ ਮਹਾਭਾਰਤ ਕਰ ਸਕਦੀ, ਤੇਤੋਂ ਇੱਕ ਆਦਮੀ ਨਹੀਂ ਸੰਭਾਲਿਆ ਜਾਂਦਾ। ਆਖੋ ਸਤਨਾਮ। ਪਰ ਪਤਾ ਕਿਉਂ ਇਹ ਰੌਲਾ ਕਿਉਂ ਪੈਂਦਾ? ਕਿਉਂਕਿ ਹਰ ਬੰਦਾ ਇਹ ਚਾਹੁੰਦਾ ਵੀ ਮੈਂ ਨੰਬਰ 1 ਹੋਵਾਂ, 2 ਤੇ ਕੋਈ ਨਹੀਂ ਹੋਣਾ ਚਾਹੁੰਦਾ। ਆਖੋ ਸਤਨਾਮ। ਰੌਲਾ ਮੁੱਕ ਜਾਂਦਾ। ਅਗਰ ਕੋਈ ਕਹਿੰਦਾ ਵੀ ਮੈਂ ਘਰ ਨੂੰ ਚੰਗਾ ਚਲਾ ਸਕਦਾ, ਤੁਸੀਂ ਚਲਾ ਕੇ ਦੇਖ ਲਓ। ਆਖੋ ਸਤਨਾਮ। ਤੂੰ ਇਸ ਫੋਕੀ ਚੌਧਰ ਤੋਂ ਕੀ ਲੈਣਾ?
ਜੇ ਫੋਕੀ ਚੌਧਰ ਲੈਣੀ ਆ ਤਾਂ ਤੈਨੂੰ ਤਾਂ ਰੋਜ਼ ਸ਼ਹਿਰ ਨੂੰ ਗੇੜੇ ਕੱਢਣੇ ਪੈਣੇ ਆ, ਸਾਬਣ ਹੈ ਨਹੀਂ, ਤੇਲ ਹੈ ਨਹੀਂ। ਤੁਸੀਂ ਕਹਿ ਦੋ ਜੀ ਸਾਡੇ ਤੋਂ ਨਹੀਂ ਹੁੰਦਾ, ਕੰਮ ਮੁੱਕ ਗਿਆ। ਆਖੋ ਸਤਨਾਮ। ਜੀਣ ਦਾ ਢੰਗ ਆਪ ਜੀ ਨੂੰ ਦੱਸ ਰਿਹਾ। ਜੇ ਤੁਹਾਡੇ ਤੋਂ ਕੋਈ ਅਕਲ ਵਾਲਾ, ਤੁਹਾਡੀ ਘਰ ਵਾਲੀ ਅਕਲ ਵਾਲੀ ਆ, ਉਹਨੂੰ ਕਹਿ ਦਿਓ ਭਾਈ ਤੂੰ ਚਲਾ ਲਾ, ਅਸੀਂ ਹੋਰ ਕਾਰਜ ਕਰ ਲੈਂਦੇ ਹਾਂ। ਆਖੋ ਸਤਨਾਮ। ਪਰ ਇਹ ਚੌਧਰ ਰਹਿਣੀ ਨਹੀਂ। ਉਹ ਕਹਿੰਦਾ ਵੀ ਮੇਰੇ ਤੋਂ ਪੁੱਛ ਕੇ ਪੈਸੇ ਲੈ ਕੇ ਗਿਣਤੀ ਵੀ ਦਵੇ। ਆਖੋ ਸਤਨਾਮ। ਸਮਾਂ ਬਹੁਤ ਹੋ ਗਿਆ ਆਪ ਜੀ ਨਾਲ ਪਿਆਰ ਦੇ ਬਚਨ ਕਰਦੇ ਹੋਏ। ਬਸ ਇੰਨਾ ਤਾਂ ਕਹਿ ਰਿਹਾ ਤਾਂ ਕਿ ਸੌਦਾ ਤੇ ਪ੍ਰੇਮ ਦਾ ਆ, ਚਾਹੇ ਉਹ ਘਰਦਿਆਂ ਨਾਲ ਆ, ਚਾਹੇ ਬੱਚਿਆਂ ਨਾਲ ਆ, ਚਾਹੇ ਮਿੱਤਰਾਂ ਨਾਲ ਆ, ਪਰ ਸਾਰਿਆਂ ਨਾਲ ਇਸ ਦਾ ਪ੍ਰੇਮ ਹੈ ਦੁਨਿਆਵੀ। ਪਰ ਰੱਬ ਦੇ ਪਿਆਰੇ ਕਹਿੰਦੇ ਤੂੰ ਇੱਕ ਸੌਦਾ ਹੋਰ ਕਰਕੇ ਦੇਖ।